Punjab ਦੇ ਵਿੱਚ ਜਿੱਥੇ ਅਹ, ਡੇਂਗੂ ਨੂੰ ਲੈ ਕੇ ਅਹ, punjab ਸਰਕਾਰ ਸਰਕਾਰ ਸਤਰਕ ਹੈ, ਉੱਥੇ ਹੀ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਕਿੰਨੇ ਡੇਂਗੂ ਦੇ ਮਰੀਜ਼ ਆ ਰਹੇ ਨੇ ਤੇ ਕਿ- ਕਿੰਨੇ ਕੁ ਲੋਕ ਬਿਮਾਰ ਹੋ ਰਹੇ ਨੇ? ਡਾਕਟਰ ਸੁਮੀਤ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਡੇਂਗੂ ਦਾ ਇਹ ਪ੍ਰਭਾਵ ਫੇਰ ਸ਼ੁਰੂ ਹੋ ਗਿਆ ਹੈ, ਲੋਕ ਬਿਮਾਰ ਹੋਣਾ ਸ਼ੁਰੂ ਹੋ ਗਏ ਨੇ। ਕੀ ਕਾਰਨ ਹੈ ਕਿ ਦੁਬਾਰਾ ਫੇਰ ਸ਼ੁਰੂ ਹੋ ਗਿਆ, ਕਿ ਕਾਫੀ ਜ਼ਿਆਦਾ ਜਿਹੜੇ ਮਰੀਜ਼ ਆ ਰਹੇ ਨੇ ਹੁਣ?
ਦੇਖੋ, ਇਹ ਸੀਜ਼ਨ ਟ੍ਰੈਂਡ ਹੈ ਕਿ ਅਕਤੂਬਰ ਨਵੰਬਰ ਦੇ ਮਹੀਨੇ 'ਚ ਸਾਡੇ ਕੋਲ ਡੇਂਗੂ ਦਾ ਪਿਆ ਸਾਡੇ ਇਸ ਇਸ ਇਲਾਕੇ ਨਾਰਥ ਇੰਡੀਆ ਦੇ ਵਿੱਚ ਪ੍ਰਕੋਪ ਰਹਿੰਦਾ ਹੈ। ਸੋ ਉਸ ਹਿਸਾਬ ਨਾਲ ਇਸ ਵਾਰ ਸ਼ੁਰੂਆਤੀ ਟਾਈਮ ਤਾਂ ਬਹੁਤ ਅੱਛਾ ਨਿਕਲ ਰਿਹਾ ਸੀ। ਅ, ਹੁਣ ਲਾਸਟ ਵੀਹ ਕੁ ਦਿਨਾਂ ਤੋਂ ਸਾਡੇ ਕੋਲ ਕੇਸਿਸ 'ਚ ਵਾਧਾ ਦੇਖਣ ਨੂੰ ਮਿਲਿਆ। ਸੋ ਉਸ ਦੇ ਵਿੱਚ ਸਾਡੇ ਕੋਲ ਹੁਣ ਇਸ ਟਾਈਮ ਦਿਨ ਦੇ ਐਵਰੇਜ ਪੰਦਰਾਂ ਤੋਂ ਵੀਹ ਕੇਸ ਸਾਡੇ ਕੋਲ ਰਿਪੋਰਟ ਹੋ ਰਹੇ ਹਨ। ਅੱਜ ਨੰਬਰ ਥੋੜ੍ਹਾ ਜ਼ਿਆਦਾ ਹੈ, ਅੱਜ ਸਤਾਈ ਨਵੇਂ ਕੇਸ ਆਉਣ ਦੇ ਨਾਲ ਚਾਰ ਸੌ ਸੱਤਰ ਟੋਟਲ ਅੰਕੜਾ ਹੋ ਗਿਆ।
ਅਹ ਇਹਦੇ ਵਾਸਤੇ ਪ੍ਰਬੰਧ ਕੀ ਕੀਤੇ ਕੀਤੇ ਗਏ ਨੇ ਤੇ ਇਸ ਤੋਂ ਬਚਾਅ ਕਿਸ ਤਰ੍ਹਾਂ ਕੀਤਾ ਜਾ ਸਕਦਾ?
ਅ, ਦੇਖੋ, ਮੱਛਰ ਨੂੰ ਪੈਦਾਇਸ਼ ਦੇ ਸਰੋਤ ਨਾ ਦਈਏ, ਆਪਣੇ ਘਰ ਦੇ ਆਸ-ਪਾਸ ਕੋਈ ਪਾਣੀ ਦੀ ਖੜੋਤ ਨਾ ਹੁੰਦੀ, ਜਿਵੇਂ ਕਿ ਆਪਣੇ ਕਈਆਂ ਲੋਕਾਂ ਨੇ ਦੇਖ ਰਿਹਾ ਕਿ ਕੂਲਰ ਦਾ ਇਸਤੇਮਾਲ ਬੰਦ ਕਰ ਦਿੱਤਾ, ਮੌਸਮ ਠੰਡਕ ਆ ਰਹੀ ਹੈ ਲੇਕਿਨ ਪਾਣੀ ਛੱਡਿਆ ਪਿਆ, ਇਗਨੋਰ ਕੀਤਾ ਤੇ ਬਿਲਕੁਲ ਹੀ। ਸੋ ਇਸ ਚੀਜ਼ ਦਾ ਧਿਆਨ ਦਿਓ ਥੋੜ੍ਹਾ ਜਿਹਾ ਕਿ ਜਿੱਥੇ ਜਿੱਥੇ ਪਾਣੀ ਘਰ ਦੇ ਵਿੱਚ ਪਾਣੀ ਦੀ ਖੜੋਤ ਹੋ ਰਹੀ ਹੈ, ਪੰਛੀਆਂ ਲਈ ਭਾਂਡੇ ਰੱਖਦੇ ਹੋ, ਉਸਨੂੰ ਇੱਕ ਵਾਰ ਹਫ਼ਤੇ ਜ਼ਰੂਰ ਸੁਕਾਓ। ਅ, ਕੂਲਰਾਂ ਦੇ ਵਿੱਚ ਪਾਣੀ ਨਾ ਰੁਕਣ ਦਿਓ, ਆਪਣਾ ਫਰਿੱਜ ਦੇ ਵਿੱਚ ਟਰੇ ਹੁੰਦੀ ਹੈ ਉਸਨੂੰ ਉਹਨੂੰ ਖਾਲੀ ਕਰ ਦਿਓ, ਗਮਲਿਆਂ 'ਚ ਪਾਣੀ ਹਿਸਾਬ ਨਾਲ ਪਾਓ, ਬਹੁਤ ਐਕਸਟਰਾ ਪਾਣੀ ਟਰੇਆਂ 'ਚ ਨਾ ਰੁਕਣ ਦਿਓ। ਸੋ ਐਸਾ ਸਰੋਤ ਨਾ ਦਿਓ ਘਰ ਵਿੱਚ ਕੋਈ ਜਿਹਦੇ ਵਿੱਚ ਬਾ- ਬਾ- ਪਾਣੀ ਖੜਿਆ ਰਹੇ ਤੇ ਮੱਛਰ ਨੂੰ ਪੈਦਾ ਹੋਣ ਦਾ ਮੌਕਾ ਮਿਲੇ। ਉਂਝ ਅਸੀਂ ਜਿਹੜਾ ਘਰਾਂ ਤੋਂ ਸ- ਸਰਵੇ ਕਰ ਰਹੇ ਹਾਂ, ਹਰ ਹਫ਼ਤਾਵਾਰੀ ਟੀਮਾਂ ਜਾ ਰਹੀਆਂ ਸਾਡੀਆਂ, ਸੋ ਉਹਦੇ ਵਿੱਚ ਸਾਨੂੰ ਅ, ਲਾਰਵਾ ਮਿਲਣ ਦੀ ਗਿਣਤੀ ਘਟੀ ਹੈ ਕੁਛ ਹੱਦ ਤੱਕ, ਲੇਕਿਨ ਜਿਹੜਾ ਅਡਲਟ ਮੱਛਰ ਤਿਆਰ ਹੈ ਉਹ ਵੀ ਆਪਣਾ ਅ, ਬਾਈ ਤੋਂ ਮਤਲਬ ਪੈਂਤੀ ਦਿਨ ਉਹਦਾ ਸਰਵਾਈਵਲ ਪੀਰੀਅਡ ਹੈਗਾ। ਉਸ ਦੌਰਾਨ ਉਹ ਠੰਡਕ ਜਿਵੇਂ ਆਏਗੀ, ਮੌਸਮ ਦਾ ਤਾਪਮਾਨ ਘਟੇਗਾ, ਉਦੋਂ ਨਾਲ ਇਹ ਗਿਰਾਵਟ ਆਏਗੀ ਕੁਛ ਕੇਸਿਸ ਵਿੱਚ।
ਇਸਦਾ ਲੱਛਣਾਂ ਦਾ ਕਿਸ ਤਰ੍ਹਾਂ ਪਤਾ ਲੱਗਦਾ ਕਿ ਹਾਂ ਅਹ ਇਸ ਨੂੰ ਅਹ, ਅਹ, ਕਿਸ ਨੂੰ ਜੇ ਮੱਛਰ ਕੱਟ ਲਏ ਤਾਂ ਪਤਾ ਲੱਗਦਾ ਜਾਂ ਡੇ- ਡੇਂਗੂ ਡੇਂਗੂ ਹੋ ਗਿਆ ਤਾਂ ਬਿਮਾਰ ਹੋ ਰਿਹਾ ਉਸ ਨੂੰ?
ਦੇਖੋ, ਤੇਜ਼ ਬੁਖਾਰ ਦਾ ਅਚਾਨਕ ਆਉਣਾ ਔਰ ਇੱਕ ਸੌ ਦੋ ਇੱਕ ਸੌ ਤਿੰਨ ਡਿਗਰੀ ਟੈਂਪਰੇਚਰ ਹੋਣਾ, ਸਿਰ ਦਰਦ ਤੇਜ਼ ਰਹਿਣਾ, ਬਦਨ ਦਰਦ ਹੋਣਾ, ਅੱਖਾਂ ਦੇ ਪਿਛਲੇ ਹਿੱਸੇ ਦਰਦ ਹੋਣੀ, ਬੋਡੀ ਇੱਕ ਇਸ ਤਰ੍ਹਾਂ ਦੀ ਹੋਣੀ ਕਿ ਜਿਵੇਂ ਕਿ ਕਿਸੇ ਨੇ ਕੁੱਟਿਆ ਹੁੰਦਾ, ਬਹੁਤ ਸਰੀਰ ਟੁੱਟਦਾ ਹੁੰਦਾ ਕਿ ਖੜ੍ਹਾ ਨਹੀਂ ਹੋਇਆ ਜਾਂਦਾ ਮਰੀਜ਼ ਤੋਂ। ਇਹ ਲੱਛਣ ਜਿਹੜੇ ਕਿ ਖਾਸ ਤੌਰ ਤੇ ਜਿਹੜੇ ਅ, ਡੇਂਗੂ ਦੇ ਸੁ- ਸੰਭਾਵਿਤ ਲੱਛਣ ਨੇ ਤੇ ਫਿਰ ਮਰੀਜ਼ ਨੂੰ ਟੈਸਟ ਕਰਵਾ ਲੈਣਾ ਚਾਹੀਦਾ। ਇਸ ਸੰਬੰਧੀ ਸਰਕਾਰੀ ਤੌਰ ਤੇ ਸਾਡੇ ਕੋਲ ਲੈਬਸ ਵਿੱਚ ਫ੍ਰੀ ਉਪਲਬਧ ਹੈਗਾ ਟੈਸਟ, ਤੁਸੀਂ ਕਰਵਾ ਸਕਦੇ ਹੋ, ਉਹਦਾ ਫਾਇਦਾ ਲੈ ਸਕਦੇ ਹੋ। ਜੇਕਰ ਜ਼ੁਕਾਮ ਖਾਂਸੀ ਵਾਲਾ ਲੱਛਣ ਹਨ, ਉਹ ਫਲੂ ਦੇ ਲੱਛਣ ਹੁੰਦੇ ਨੇ, ਉਹ ਇਨਫਲੂਐਂਜ਼ਾ ਜਿਹੜਾ ਹੁੰਦਾ ਸਾਡਾ ਅ, ਜ਼ੁਕਾਮ ਦਾ ਪੇਸ਼ੈਂਟ, ਉਹਦੇ ਵਿੱਚ ਤਿੰਨ ਤੋਂ ਚਾਰ ਦਿਨ ਜਿਹੜਾ ਇਹ ਸਮਾਂ ਰਹਿੰਦਾ ਤੇ ਬਸ ਬਾਅਦ ਠੀਕ ਹੋ ਜਾਂਦਾ। ਡੇਂਗੂ ਡੇਂਗੂ ਵੀ ਇੱਕ ਤਰ੍ਹਾਂ ਵਾਇਰਲ ਬੁਖਾਰ ਹੈ, ਲੇਕਿਨ ਇਹਦੇ ਵਿੱਚ ਇਹ ਜਿਹੜੇ ਜ਼ੁਕਾਮ ਖਾਂਸੀ ਦੇ ਲੱਛਣ ਨਹੀਂ ਆਉਣਗੇ, ਸਿਰਫ ਬੁਖਾਰ ਤੇਜ਼ ਆਏਗਾ ਤੇ ਬਦਨ ਦਰਦ ਹੋਏਗਾ। ਇਹਦੇ 'ਚ ਅਸੀਂ ਖਤਰੇ ਦੇ ਵਿੱਚ ਨਾਲ ਧਿਆਨ ਰੱਖਣਾ ਹੁੰਦਾ ਕਿ ਕੁਝ ਖਾਸ ਨਿਸ਼ਾਨੀਆਂ ਜਿਹਨਾਂ ਨੂੰ ਦੇਖਣਾ ਹੁੰਦਾ ਕਿ ਜੇਕਰ ਪੇਟ 'ਚ ਅਚਾਨਕ ਤੇਜ਼ ਦਰਦ ਸ਼ੁਰੂ ਹੋ ਗਿਆ, ਉਲਟੀਆਂ ਆਉਣ ਲੱਗੀਆਂ, ਕੁਝ ਖਾਇਆ ਨਹੀਂ ਜਾ ਰਿਹਾ ਤੇ ਜਾਂ ਪਿਸ਼ਾਬ ਆਉਣਾ ਬੰਦ ਹੋ ਗਿਆ, ਸੋ ਜਾਂ ਚੱਕਰ ਆਉਣ ਲੱਗ ਗਏ, ਖੜਿਆ ਨਹੀਂ ਹੋਇਆ ਜਾ ਰਿਹਾ ਪੇਸ਼ੈਂਟ ਤੋਂ, ਇਹ ਜਿਹੇ ਲੱਛਣ ਜੇਕਰ ਆਉਣ ਲੱਗ ਗਏ ਤੇ ਫਿਰ ਦੇਰੀ ਨਾ ਕਰੋ, ਫਿਰ ਛੇਤੀ ਛੇਤੀ ਆਪਣਾ ਹਸਪਤਾਲ 'ਚ ਆਓ। ਬਰੂਫੈਨ, ਐਸਪਰੀਨ ਇਹ ਜਿਹੀ ਚੀਜ਼ਾਂ ਆਪਣੇ ਆਪ ਨਾ ਲਓ, ਸਿਰਫ ਪੈਰਾਸੀਟਾਮੋਲ ਦੀ ਦਵਾਈ ਲਓ ਤੇ ਵੱਧ ਤੋਂ ਵੱਧ ਪਾਣੀ ਜਾਂ ਲਿਕੁਇਡ ਡਾਈਟ ਲਓ। ਸੋ ਇਹ ਚੀਜ਼ਾਂ ਦੇ ਨਾਲ ਆਪਣਾ ਕਾਫੀ ਹੱਦ ਤੱਕ ਅਸੀਂ ਬਚਾ ਸਕਦੇ ਹਾਂ ਇਹਦੇ ਗੰਭੀਰ ਲੱਛਣਾਂ ਤੋਂ। ਮਤਲਬ ਜਿਵੇਂ ਜਿਹੜਾ ਮੇਨ ਖਤਰਾ ਹੈ ਡੇਂਗੂ ਸ਼ੌਕ ਸਿੰਡਰੋਮ, ਮੌਤ ਹੋ ਜਾਣੀ, ਉਸ ਤੋਂ ਬਚਾਉਣਾ ਹੁੰਦਾ ਹੈ। ਸੋ ਉਹ ਟਾਈਮਲੀ ਇਲਾਜ ਦੇ ਨਾਲ ਹੀ ਪੋਸੀਬਲ ਹੈ।
ਹੁਣ ਤੱਕ ਕਿੰਨੇ ਕੁ ਮਰੀਜ਼ ਇਸ ਦੇ ਚਪੇਟ 'ਚ ਆਏ ਤੇ ਅ, ਡੈਥਾਂ ਵੀ ਹੋਈਆਂ?
ਚਾਰ ਸੌ ਸੱਤਰ ਦਾ ਕੁੱਲ ਅੰਕੜਾ ਹੈ ਜੋ ਅੱਜ ਸਤਾਈ ਕੇਸਿਸ ਆਉਣ ਤੋਂ ਬਾਅਦ ਸਾਡਾ ਬਣਿਆ ਹੈ। ਤੇ ਲਾਸਟ ਈਅਰ ਦੀ ਗੱਲ ਕਰੀਏ ਤਾਂ ਇਸ ਡੇਟ ਤੱਕ ਸਾਡੇ ਕੋਲ ਇੱਕ ਹਜ਼ਾਰ ਛਪੰਜਾ ਕੇਸ ਸਨ ਪਿਛਲੇ ਸਾਲ। ਆਲਦੋ ਪਿਛਲੇ ਸਾਲ ਨਾਲੋਂ ਤਾਂ ਅਸੀਂ ਕਾਫੀ ਗਿਰਾਵਟ ਲਿਆਉਣ 'ਚ ਸਕਸੈਸਫੁਲ ਰਹੇ ਹਾਂ, ਚਾਲੀ ਪਰਸੈਂਟ ਕੇਸ ਹਨ ਇਸ ਵਾਰ, ਲੇਕਿਨ ਜਿਹੜਾ ਹੁਣ ਅੰਕੜਾ ਤੇਜ਼ੀ ਨਾਲ ਵਧਿਆ ਹੈ ਤੇ ਛੇ- ਕਾਫੀ ਮਰੀਜ਼ ਆ ਰਹੇ ਹਨ। ਸੋ ਲੋਕਾਂ ਨੂੰ ਹਰ ਵੀ ਅਪੀਲ ਕਰਾਂਗੇ ਕਿ ਧਿਆਨ ਰੱਖੋ, ਆਪਣੇ ਘਰਾਂ ਦੇ ਆਸ-ਪਾਸ ਵੀ ਧਿਆਨ ਰੱਖੋ, ਮੱਛਰਾਂ ਤੋਂ ਕੱਟਣ ਤੋਂ ਬਚਾਅ ਕਰੋ, ਪੂਰੀ ਬਾਹਾਂ ਦੇ ਕੱਪੜੇ ਪਾਓ, ਮੋਸਕੀਟੋ ਰਿਪੈਲੈਂਟ ਲਗਾਓ। ਬੱਚਿਆਂ ਨੂੰ ਸਕੂਲ ਭੇਜਣ ਵੇਲੇ ਵੀ ਉਹਨਾਂ ਦੇ ਕੱਪੜਿਆਂ ਦੇ ਉੱਤੇ ਅੱਜ ਕੱਲ੍ਹ ਡਾਟਸ, ਆਲ ਆਊਟ ਵਗੈਰਾ ਕੁਛ ਕਾਫੀ ਕੁਛ ਆ ਜਾਂਦਾ, ਰਿਪੈਲੈਂਟ ਕਰੀਮਾਂ ਆ ਜਾਂਦੀਆਂ, ਉਹ ਲਗਾ ਕੇ ਭੇਜੋ ਤਾਂ ਕਿ ਮੱਛਰ ਤੋਂ ਕੱਟਣ ਤੋਂ ਬਚਾਅ ਰਹੇ।
ਹਸਪਤਾਲ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਆ ਜੇ ਅਚਾਨਕ ਹੀ ਕੋਈ ਮਰੀਜ਼ ਵਗੈਰਾ ਅ, ਆ ਜਾਂਦਾ ਤੁਹਾਡੇ ਕੋਲ?
ਦੇਖੋ, ਅਸੀਂ ਤੇਰਾਂ ਸਰਕਾਰੀ ਸੰਸਥਾਵਾਂ ਦੇ ਵਿੱਚ ਅਠਾਸੀ ਬੈੱਡ ਰਾਖਵੇਂ ਰੱਖੇ ਹੋਏ ਹਨ। ਸਾਡੇ ਕੋਲ ਵੱਡੇ ਹਸਪਤਾਲਾਂ 'ਚ ਵੀ ਪੂਰਾ ਪ੍ਰਬੰਧ ਹੈ, ਰਜਿੰਦਰਾ, ਮਾਤਾ ਕੌਸ਼ਲਿਆ, ਸਿਵਲ ਹਸਪਤਾਲ ਨਾਭਾ, ਰਾਜਪੁਰਾ, ਸਮਾਣਾ, ਇਹਨਾਂ ਥਾਵਾਂ 'ਤੇ ਵੱਖਰੇ ਬੈੱਡ ਬਣਾ ਕੇ ਅਸੀਂ ਇਹਨਾਂ ਦਾ ਪ੍ਰਬੰਧ ਜਿਹੜੇ ਸਾਨੂੰ ਲੋੜੀਂਦੇ ਹਨ ਪੂਰੇ ਕੀਤੇ ਹਨ। ਚਾਰ ਸਾਡੇ ਕੋਲ ਮਸ਼ੀਨਾਂ ਵੀ ਹੈਗੀਆਂ ਜਿਹੜੀਆਂ ਪਲੇਟਲੇਟ ਸੈਪਰੇਟ ਕਰਕੇ ਚੜ੍ਹਾਉਣ ਵਾਸਤੇ ਬਲੱਡ ਬੈਂਕ ਵਿੱਚ ਚਾਹੀਦੀਆਂ ਹਨ, ਉਹ ਵੀ ਅਵੇਲੇਬਲ ਹਨ। ਤੇ ਸਰਕਾਰੀ ਤੌਰ 'ਤੇ ਸਰਕਾਰ ਇੱਕ ਨਵਾਂ ਇਨੀਸ਼ੀਏਟਿਵ ਲੈਣ ਜਾ ਰਹੀ ਹੈ ਕਿ ਜਿਹੜਾ ਪਲੇਟਲੇਟ ਵਾਸਤੇ ਕਿੱਟ ਆਉਂਦੀ ਹੈ, ਜਿਹੜੀ ਕਿ ਐਸ ਡੀ ਪੀ ਕਿੱਟ ਜਿਹਨੂੰ ਕਹਿੰਦੇ ਆ, ਉਹ ਕੋਸਟਲੀ ਹੁੰਦੀ ਹੈ। ਪਹਿਲਾਂ ਮਰੀਜ਼ ਨੂੰ ਆਪਣਾ ਖਰਚ ਕਰਨਾ ਪੈਂਦਾ ਸੀ, ਲੇਕਿਨ ਉਸ ਚੀਜ਼ ਨੂੰ ਦੇਖ ਕੇ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਉਹ ਵੀ ਫ੍ਰੀ ਦਿੱਤੀਆਂ ਜਾਣ।
ਤੇ ਹੁਣ ਜਿਹੜੇ ਸਟਾਫ ਹੈ, ਸਟਾਫ ਫੀਲਡ ਦੇ ਵਿੱਚ ਵੀ ਅ, ਬਾਹਰ ਤੋਂ ਵੀ ਕੋਈ ਸਟਾਫ ਬੁਲਾਇਆ ਗਿਆ ਹੈ ਕਿ ਜਿਸ ਤਰ੍ਹਾਂ ਕਿ ਹੋਰ ਰਜਿੰਦਰਾ ਹਸਪਤਾਲ ਜਾਂ ਮੈਡੀਕਲ ਕਾਲਜ ਤੋਂ ਬੁਲਾਇਆ ਗਿਆ ਸਟਾਫ ਕਿ ਅ, ਜਾ ਕੇ ਚੈਕਿੰਗ ਕੀਤੀ ਜਾਵੇ ਸ਼ਹਿਰ ਦੇ ਵਿੱਚ?
ਨਹੀਂ, ਹਸਪੀਟਲ ਸਟਾਫ ਨੂੰ ਤਾਂ ਨਹੀਂ ਅਸੀਂ ਕਹਿ ਰਹੇ, ਨਰਸਿੰਗ ਵਿਦਿਆਰਥੀਆਂ ਨੂੰ ਜ਼ਰੂਰ ਸ਼ਾਮਲ ਕਰ ਰਹੇ ਹਾਂ। ਨਰਸਿੰਗ ਵਿਦਿਆਰਥੀਆਂ ਜਿਹੜੇ ਨਰਸਿੰਗ ਕਾਲਜ ਪਟਿਆਲਾ ਜ਼ਿਲ੍ਹੇ ਵਿੱਚ ਸਾਡੇ ਕੋਲ ਦਸ ਨਰਸਿੰਗ ਕਾਲਜ ਨੇ, ਉਹਨਾਂ ਤੋਂ ਨਰਸਿੰਗ ਵਿਦਿਆਰਥੀਆਂ ਨੂੰ ਇੱਕ ਦਿਨ ਦਾ ਜਿਹੜਾ ਸਪੈਸ਼ਲ ਫਰਾਈਡੇ ਡਰਾਈ ਡੇ ਅਭਿਆਨ ਹੈ ਉਹਦੇ ਵਿੱਚ ਸ਼ਮੂਲੀਅਤ ਕਰਨ ਲਈ ਬੁਲਾਇਆ ਜਾ ਰਿਹਾ ਹੈ। ਉਹਦੇ ਵਿੱਚ ਉਹਨਾਂ ਦੀ ਟੀਮਾਂ ਨੂੰ ਸਿਹਤ ਵਿਭਾਗ ਦੀ ਟੀਮਾਂ ਦੇ ਨਾਲ ਜੋੜ ਕੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਘਰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਇਹ ਜਿੰਨੀ ਥਾਵਾਂ ਤੇ ਵੀ ਪੈਦਾਇਸ਼ ਦੇ ਸਰੋਤ ਮਿਲ ਰਹੇ ਹਨ, ਲਾਰਵਾ ਦਾ ਸਰੋਤ ਮਿਲ ਰਹੇ ਹਨ ਤੇ ਪਬਲਿਕ ਨੂੰ ਅਵੇਅਰ ਕਰਨ ਦੀ ਲੋੜ ਹੈ, ਉਹ ਉਹ ਪੂਰਾ ਕੀਤਾ ਜਾ ਸਕੇ।
ਸਭ ਇੱਕ ਸਵਾਲ ਹੈ ਕਿ ਮੱਛਰ ਕਿਸ ਤਰ੍ਹਾਂ ਦਾ ਹੈ, ਕਿਉਂਕਿ ਦੋ ਤਰ੍ਹਾਂ ਦੇ, ਦੋ ਜਾਂ ਤਿੰਨ ਤਰ੍ਹਾਂ ਦੇ ਮੱਛਰ ਹੁੰਦੇ ਨੇ ਜਿਹੜੇ ਕਿ ਜਿਸ ਤੋਂ ਇਹ ਮਲੇਰੀਆ, ਜਿਹੜਾ ਮਲੇਰੀਆ ਜਾਂ ਡੇਂਗੂ ਕਿਸ ਤੋਂ ਹੁੰਦਾ ਹੈ?
ਦੇਖੋ, ਏਡੀਜ਼ ਮੱਛਰ ਜਿਹੜਾ ਕਿ ਡੇਂਗੂ, ਚਿਕਨਗੁਨੀਆ ਤੇ ਜ਼ੀਕਾ ਵਾਇਰਸ, ਇਹ ਤਿੰਨ ਬਿਮਾਰੀਆਂ ਫੈਲਾਉਂਦਾ ਹੈ। ਇਹ ਜਿਹੜਾ ਡੇਂਗੂ ਵਾਲਾ ਮੱਛਰ ਹੈ, ਇਹ ਦਿਨ ਵੇਲੇ ਕੱਟਦਾ ਹੈ। ਕਾਲੇ ਰੰਗ ਦਾ ਮੱਛਰ ਹੁੰਦਾ ਹੈ, ਉਹਦੇ ਉੱਪਰ ਚਿੱਟੀਆਂ ਧਾਰੀਆਂ ਹੁੰਦੀਆਂ ਔਰ ਉਹ ਆਸਾਨੀ ਨਾਲ ਪਛਾਣਿਆ ਜਾ ਸਕਦਾ ਹੈ। ਇਹਦਾ ਲਾਰਵਾ ਵੀ ਜਿਹੜਾ ਪਾਣੀ 'ਚ ਗਰੋ ਕਰਦਾ ਹੈ, ਉਹ ਵੀ ਤੁਸੀਂ ਟਾਰਚ ਦੀ ਲਾਈਟ ਨਾਲ ਪਛਾਣ ਸਕਦੇ ਹੋ ਸਿੰਪਲ, ਤੇ ਉਹ ਸੁੰਡੀ ਦੀ ਵਾਂਗੂ ਪਾਣੀ ਦੇ ਵਿੱਚ ਭੱਜਦਾ ਦਿਖੇਗਾ ਜਿੱਥੇ ਵੀ ਪਾਣੀ ਦੀ ਖੜੋਤ ਰਹੇਗੀ ਉੱਥੇ। ਜਿਹੜਾ ਮਲੇਰੀਆ ਦਾ ਮੱਛਰ ਹੈ, ਉਹ ਵੱਖਰਾ ਹੈ, ਉਹ ਰਾਤ ਨੂੰ ਕੱਟਦਾ ਹੈ ਤੇ ਉਹ ਕੰਨ ਦੇ ਕੋਲ ਆਵਾਜ਼ ਕਰਕੇ ਵੀ ਜਾਂਦਾ ਹੈ, ਤੇ ਜਿਹੜਾ ਆਪਾਂ ਕਹਿੰਦੇ ਹਾਂ ਵੀ ਰਾਤ ਨੂੰ ਮੱਛਰ ਤੰਗ ਕਰ ਰਿਹਾ, ਉਹ ਯੂਜੂਲੀ ਮਲੇਰੀਆ ਕਰਦਾ ਹੈ। ਜਿਹੜਾ ਡੇਂਗੂ ਦਾ ਮੱਛਰ ਹੈ, ਇਹ ਦਿਨ ਵੇਲੇ ਕੱਟਦਾ ਹੈ, ਡੇ ਟਾਈਮ ਬਾਈਟਰ ਹੈ ਔਰ ਇਹ ਯੂਜੂਲੀ ਸਾਡੇ ਫਰਨੀਚਰ ਦੇ ਕੋਲ, ਪਰਦਿਆਂ ਦੇ ਪਿੱਛੇ, ਅਜਿਹੀਆਂ ਥਾਵਾਂ ਤੇ, ਲੁਕਵੀਆਂ ਥਾਵਾਂ ਤੇ ਰਹਿੰਦਾ। ਸੋ ਇਸ ਸਮੇਂ ਜ਼ਰੂਰੀ ਹੈ ਕਿ ਘਰਾਂ ਦੇ ਵਿੱਚ ਮੋਸਕੀਟੋ ਰਿਪੈਲੈਂਟ ਸਪਰੇਅ ਵੀ ਕੀਤਾ ਜਾਵੇ, ਮਤਲਬ ਲਗਾ ਕੇ ਵੀ ਰੱਖਿਆ ਜਾਵੇ। ਦਿਨ ਵੇਲੇ ਵੀ ਤੁਸੀਂ ਜੇਕਰ ਤੁਸੀਂ ਲਗਾਉਂਦੇ ਹੋ ਰਿਪੈਲੈਂਟ, ਆਲ ਆਊਟ ਵਗੈਰਾ ਕੁਛ ਲਗਾਉਂਦੇ ਹੋ, ਤਾਂ ਉਹ ਲਗਾ ਕੇ ਰੱਖੋ। ਬੱਚਿਆਂ ਤੇ ਬਜ਼ੁਰਗਾਂ ਨੂੰ ਜ਼ਰੂਰ ਧਿਆਨ ਰੱਖੋ। ਸੋ ਇਹਨਾਂ ਚੀਜ਼ਾਂ ਨਾਲ ਅਸੀਂ ਕਾਫੀ ਬਚਾਅ ਕਰ ਸਕਦੇ
ਅਗਰ ਕਿਸੇ ਨੂੰ ਬ- ਮਲੇਰੀਆ ਕੋ ਹੋ ਜਾਂਦਾ ਤੇ ਜਾਂ ਜਾਂ ਡੇਂਗੂ ਹੋ ਜਾਂਦਾ, ਉਹਦੇ ਵਿੱਚ ਕੀ ਕੁਝ ਖਾਣਾ ਚਾਹੀਦਾ ਤੇ ਕਿਸ ਤਰ੍ਹਾਂ ਦਾ ਉਹਦੇ ਵਿੱਚ ਉਹ ਦਵਾਈ ਵਗੈਰਾ ਲੈ ਸਕਦਾ?
ਹਾਂ। ਦੇਖੋ, ਦਵਾਈ ਸਿਰਫ ਧਿਆਨ ਰੱਖਣੀ ਹੈ ਕਿ ਸਿਰਫ ਆਪਣੇ ਆਪ ਪੈਰਾਸੀਟਾਮੋਲ ਤੋਂ ਇਲਾਵਾ ਹੋਰ ਕੋਈ ਦਵਾਈ ਦਾ ਇਸਤੇਮਾਲ ਨਾ ਕੀਤਾ ਜਾਵੇ। ਕਿਸੇ ਤਰ੍ਹਾਂ ਦਾ ਬਰੂਫੈਨ, ਕਿਸੇ ਤਰ੍ਹਾਂ ਦੀ ਐਸਪਰੀਨ ਜਾਂ ਹੋਰ ਕੋਈ ਦਵਾਈ ਨਾ ਵਰਤੀ ਜਾਵੇ, ਕਿਉਂਕਿ ਉਹ ਪਲੇਟਲੇਟ ਸੈੱਲ ਹੋਰ ਤੋੜਦੀ ਹੈ, ਪਲੇਟਲੇਟ ਸੈੱਲ ਨੂੰ ਘਟਾਉਂਦੀ ਹੈ। ਪਹਿਲਾਂ ਹੀ ਪਲੇਟਲੇਟ ਪਲੇਟਲੇਟ ਜਿਹੜੇ ਘਟਦੇ ਨੇ ਇਸ ਵਿੱਚ, ਤੇ ਉਸ ਚੀਜ਼ ਨੂੰ ਪਰਹੇਜ਼ ਕਰਨਾ। ਦੂਸਰਾ ਕਿ ਲਿਕੁਇਡ ਇਨਟੇਕ ਜ਼ਿਆਦਾ ਤੋਂ ਜ਼ਿਆਦਾ ਲੈਣੀ ਹੈ, ਫਰੂਟਸ ਦਾ ਇਸਤੇਮਾਲ ਜ਼ਿਆਦਾ ਕਰਨਾ। ਫਰੂਟ ਕੋਈ ਵੀ ਹੋ ਸਕਦਾ, ਕਿਸੇ ਇੱਕ ਚੀਜ਼ ਪਾਰਟਿਕੂਲਰ ਦੇ ਵਿੱਚ ਪਿੱਛੇ ਨਹੀਂ ਭੱਜਣਾ, ਸਾਰੇ ਤਰ੍ਹਾਂ ਦੇ ਸੀਜ਼ਨਲ ਫਰੂਟ ਫਾਇਦਾ ਕਰਦੇ ਨੇ। ਲਿਕੁਇਡ ਜਿਹੜਾ ਕਿਸੇ ਵੀ ਰੂਪ 'ਚ ਹੋ ਸਕਦਾ, ਨਿੰਬੂ ਪਾਣੀ, ਸ਼ਿਕੰਜਵੀ, ਨਾਰੀਅਲ ਪਾਣੀ, ਉਹ ਲੱਸੀ, ਜੋ ਮਰੀਜ਼ ਨੂੰ ਪਸੰਦ ਆਉਂਦਾ, ਜੋ ਉਸ ਨੂੰ ਖਾਣ ਦਾ ਮਨ ਕਰਦਾ, ਕਿਉਂਕਿ ਇਹਦੇ ਵਿੱਚ ਕਈ ਵਾਰ ਨੋਜ਼ੀਆ ਵੀ ਹੁੰਦਾ ਹੈ ਕਿ ਜੀ ਕੱਚਾ ਹੁੰਦਾ ਮਰੀਜ਼ ਦਾ, ਉਹਨੂੰ ਖਾਇਆ ਵੀ ਨਹੀਂ ਜਾਂਦਾ। ਸੋ ਜੋ ਜੋ ਉਹਦਾ ਟੇਸਟ ਸੂਟ ਕਰਦਾ ਉਸਨੂੰ, ਉਸ ਤਰ੍ਹਾਂ ਦਾ ਲਿਕੁਇਡ ਡਾਈਟ ਲੈ ਸਕਦਾ। ਵੱਧ ਤੋਂ ਵੱਧ ਤਰਲ ਪਦਾਰਥ ਪੀਣ ਦੀ ਕੋਸ਼ਿਸ਼ ਕਰਨੀ।
ਐਸਨ ਡਾਕਟਰ ਸੁਮੀਤ, ਜਿਨ੍ਹਾਂ ਨੇ ਡੇਂਗੂ ਬਾਰੇ ਦੱਸਿਆ ਕਿ ਅ, ਲਾਰਵਾ ਜਿਹੜਾ ਹੈਗਾ, ਪਾਣੀ ਜਿਹੜਾ ਹੈਗਾ ਅ, ਇਕੱਠਾ ਨਹੀਂ ਰੱਖਣਾ ਚਾਹੀਦਾ ਤੇ ਹੋਰ ਵੀ ਜਿਹੜੇ ਹੈਗੇ ਅ, ਕਿਸ ਕਿਸ ਚੀਜ਼ਾਂ ਤੋਂ ਜਿਹੜਾ ਬਚਾਅ ਰੱਖਣਾ ਹੈ ਤੇ ਅ, ਦਵਾਈ ਜਿਹੜੀ ਹੈਗੀ ਹੈ ਬਸ ਇੱਕ ਡਾਕਟਰ ਦੀ ਸਲਾਹ ਨਾਲ ਹੀ ਜਿਹੜੀ ਹੈਗੀ ਹੈ ਦਵਾਈ ਲੈਣੀ ਹੈ ਤੇ ਇਹਦਾ ਟੈਸਟ ਜਿਹੜੇ ਹੈਗੇ ਨਾ ਫ੍ਰੀ ਆਫ ਕਾਸਟ ਜਿਹੜੇ ਹੈਗੇ ਅਸੀਂ ਕਰ ਰਹੇ ਹਾਂ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।